Jahra Karamat ਸੱਚੇ ਪਾਤਸ਼ਾਹ ਸਤਿਗੁਰੂ ਜਗਜੀਤ ਸਿੰਘ ਜੀ ਆਪਣੇ ਸਿੱਖਾਂ ਦੀ ਰੱਖਿਆ ਕਿਹੜੇ ਕਿਹੜੇ ਤਰੀਕੇ ਨਾਲ ਕਰਦੇ ਹਨ, ਵੇਖ ਸੁਣ ਕੇ ਹੈਰਾਨੀ ਹੋ ਜਾਂਦੀ ਹੈ। ਇਹ ਕੋਤਕ ਦੋ ਹਜ਼ਾਰ ਅੱਠ ਦਾ ਹੈ। ਸੰਤ ਹਰਵਿੰਦਰ ਸਿੰਘ ਜੀ ਨੇ ਆਪਣੀ ਜ਼ਮੀਨ ਵਿੱਚ ਪਾਣੀ ਦੇ ਪਾਈਪ ਪਾਣੇ ਸਨ। ਕੁਝ ਕਾਰਨਾਂ ਕਰਕੇ ਨਾਲ ਵਾਲੀ ਜ਼ਮੀਨ ਦੇ ਮਾਲਿਕ ਪਾਈਪ ਪਾਉਣ ਨਹੀਂ ਦੇ ਰਹੇ ਸਨ। ਜਦੋਂ ਸੰਤ ਜੀ ਪਾਈਪ ਪਾਉਣ ਲੱਗੇ ਤਾਂ ਪਿੰਡ ਦੇ ਕਿੰਨੇ ਹੀ ਬੰਦੇ ਇਕੱਠੇ ਹੋ ਕੇ ਲੜਨ ਲਈ ਆ ਗਏ। ਸੰਤ ਹਰਵਿੰਦਰ ਸਿੰਘ ਜੀ ਇਕੱਲੇ ਸਨ। ਇਸ ਔਖੇ ਵੇਲੇ ਸਤਿਗੁਰੂ ਜੀ ਦੇ ਆਸਰੇ ਤੋਂ ਬਿਨਾਂ ਹੋਰ ਕੋਈ ਸਹਾਰਾ ਨਹੀਂ ਸੀ। ਸੰਤ ਜੀ ਨੇ ਇਸ ਔਖੀ ਘੜੀ ਵਿੱਚ ਇੱਕ ਮਨ ਹੋ ਕੇ ਸਤਿਗੁਰੂ ਜਗਜੀਤ ਸਿੰਘ ਜੀ ਦੇ ਚਰਨਾਂ ਵਿੱਚ ਅਰਦਾਸ ਕੀਤੀ, ਸੱਚੇ ਪਾਤਸ਼ਾਹ ਜੀ ਮੇਰੀ ਰੱਖਿਆ ਕਰੋ। ਸਤਿਗੁਰੂ ਜੀ ਦੇ ਚਰਨਾਂ ਵਿੱਚ ਅਰਜ ਪ੍ਰਵਾਨ ਹੋ ਗਈ। ਸਤਿਗੁਰੂ ਜੀ ਨੇ ਪਤਾ ਨਹੀਂ ਕਿੱਥੋਂ ਸ਼ਹਿਦ ਦੀ ਮੱਖੀਆਂ ਦਾ ਇੱਕ ਝੁੰਡ ਭੇਜ ਦਿੱਤਾ। ਉਹ ਮੱਖੀਆਂ ਉਹਨਾਂ ਨੂੰ ਲੜਨ ਲੱਗ ਪਈਆਂ। ਮੱਖੀਆਂ ਤੋਂ ਡਰ ਕੇ ਉਹ ਸਾਰੇ ਬੰਦੇ ਭੱਜ ਗਏ। ਕੋਈ ਵੀ ਬੰਦੇ ਡਰਦੇ ਮਾਰੇ ਨੇੜੇ ਨਹੀਂ ਆਏ, ਪਰ ਇੱਕ ਵੀ ਮੱਖੀ ਸੰਤ ਜੀ ਨੂੰ ਨਾ ਲੜੀ। ਉਹਨਾਂ ਦੇ ਜਾਣ ਤੋਂ ਬਾਅਦ ਸੰਤ ਹਰਵਿੰਦਰ ਸਿੰਘ ਜੀ ਨੇ ਪਾਈਪ ਪਾਉਣ ਦਾ ਕੰਮ ਪੂਰਾ ਕੀਤਾ। ਇਹ ਇੱਕ ਜਾਹਰਾ ਕਰਾਮਾਤ ਸੀ ਕਿ ਅਰਦਾਸ ਕਰਨ ਦੇ ਨਾਲ ਹੀ ਮੱਖੀਆਂ ਆ ਗਈਆਂ। ਸਤਿਗੁਰੂ ਜੀ ਦੇ ਕੋਤਕਾਂ ਦਾ ਕੋਈ ਅੰਤ ਨਹੀਂ ਹੈ। ਧੰਨ ਹਨ ਸਤਿਗੁਰੂ ਜਗਜੀਤ ਸਿੰਘ ਜੀ ਸੱਚੇ ਪਾਤਸ਼ਾਹ ਜੀ। ਧੰਨ ਹਾਜ਼ਰਾ ਹਜ਼ੂਰ ਪਹਿਰੇ ਦਾ ਮਾਲਕ ਅਕਾਲ ਪੁਰਖ ਸਤਿਗੁਰੂ ਜਗਜੀਤ ਸਿੰਘ ਜੀ, ਰੱਖ ਲਵੋ, ਬਖਸ਼ ਲਵੋ ਤੇ ਦਰਸ਼ਨ ਦੇਵੋ।